ਸਿਰ ਸਾਂਦ। ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇ। ਸੱਜਣ ਸੱਚਾ ਪਾਤਿਸਾਹੁ ਸਿਰ ਸਾਂਦ। ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਨਿਕਾ ਉਦਰੀ ਹਰ ਕਹੈ ਤੋਤ, ਗਜ ਇੰਦਰ ਧਿਆਇਓ ਹਰ ਕੀਓ ਮੋਖ। ਗਨਿਕਾ ਉਦਰੀ ਹਰ ਕਹੈ ਤੋਤ, ਗਜ ਇੰਦਰ ਧਿਆਇਓ ਹਰ ਕੀਓ ਮੋਖ। ਬਿਪਰ ਸੁਦਾਮੇ ਦਾਲਦ ਭੰਜ। ਰੇ ਮਨ ਤੂੰ ਭੀ ਭਜ ਗੋਬਿੰਦ। ਬਿਪਰ ਸੁਦਾਮੇ ਦਾਲਦ ਭੰਜ। ਰੇ ਮਨ ਤੂੰ ਭੀ ਭਜ ਗੋਬਿੰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਹੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਵਾਲੀਏ ਕੁਲ ਆਲਮ, ਤਖਤਾਂ ਤੇ ਸੁਭਾਈਮਾਨ 10 ਪਾਤਸ਼ਾਹੀਆਂ ਦੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਮਿਲ ਬੈਠੇ ਗੁਰੂ ਪਿਆਰੇ ਗੁਰੂ ਸਵਾਰੇ ਖਾਲਸਾ ਸਾਧ ਸੰਗਤ ਜੀ, ਆਪ ਸਭ ਮਾਈ ਭਾਈ ਵਡਭਾਗੀ ਬਣ ਰਹੇ ਹੋ, ਜੋ ਸਤਿਗੁਰੂ ਜੀਆਂ ਨੇ ਮਹਾਨ ਕਿਰਪਾ ਬਖਸ਼ਿਸ਼ ਰਹਿਮਤ ਕੀਤੀ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ ਦੇ ਮਹਾਵਾਕ ਅਨੁਸਾਰ। ਅੰਮ੍ਰਿਤ ਵੇਲੇ ਦਾ ਸਮਾਂ ਸਤਿਗੁਰੂ ਜੀਆਂ ਨੇ ਬਖਸ਼ਿਸ਼ ਕੀਤਾ। ਅੰਮ੍ਰਿਤ ਵੇਲੇ ਦੇ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਜੀ ਤਖਤਾਂ ਤੇ ਸੁਭਾਈਮਾਨ ਹੋ ਕਰਕੇ ਸੰਗਤਾਂ ਨੂੰ ਦਰਸ਼ਨ ਦੀਦਾਰੇ ਬਖਸ਼ਿਸ਼ ਕਰਕੇ ਨਿਹਾਲ ਨਿਹਾਲ ਕਰ ਰਹੇ ਨੇ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸ੍ਰੀ ਜਪੁਜੀ ਸਾਹਿਬ ਜੀ ਦੇ ਪਾਠ ਸਰਬੱਤ ਦੇ ਭਲੇ ਦੇ ਲਈ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਕੈ ਮਨ ਬਿਸਰਾਮ ਦੇ ਮਹਾਵਾਕ ਅਨੁਸਾਰ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕੀਤੇ ਗਏ। ਸ੍ਰੀ ਆਨੰਦ ਸਾਹਿਬ ਜੀ ਦੇ ਪਾਠ ਉਪਰੰਤ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੇ ਲੜੀਵਾਰ ਕਥਾ ਵਿਚਾਰ ਜੋ ਚੱਲਦੀ ਆ ਰਹੀ ਹੈ, ਜੋ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਗੁਰਬਾਣੀ ਜੋ ਬਸੰਤ ਰਾਗ ਦੇ ਵਿੱਚ ਅਸ਼ਟਪਦੀਆਂ 1192 ਅੰਗ ਤੇ ਸੁਭਾਈਮਾਨ ਇਹ ਪਾਵਨ ਪਵਿੱਤਰ ਸ਼ਬਦ ਅਸ਼ਟਪਦੀਆਂ ਵਾਲਾ ਆਪ ਜੀ ਸਰਵਣ ਕਰ ਰਹੇ ਹੋ। ਸੋ ਇੱਕ ਪਦਾ ਤੇ ਰਹਾਉ ਵਾਲੀਆਂ ਪੰਕਤੀਆਂ ਦੇ ਆਪ ਜੀ ਕਥਾ ਵਿਚਾਰ ਸਰਵਣ ਕਰ ਚੁੱਕੇ ਹੋ। ਦੂਸਰੇ ਪਦੇ ਦੇ ਵਿੱਚੋਂ ਕੱਲ੍ਹ ਆਪ ਜੀ ਨੇ ਗਨਕਾ ਉਧਰੀ ਹਰ ਕਹੈ ਤੋਤ, ਗਨਕਾ ਭਾ ਵੇਸਵਾ ਦਾ ਆਪ ਜੀਆਂ ਨੇ ਪ੍ਰਸੰਗ ਸਾਖੀ ਜਿਹੜੀ ਸੀ ਉਹ ਸਰਵਣ ਕੀਤੀ ਸੀ। ਅਗਲੀਆਂ ਪੰਕਤੀਆਂ ਵਿੱਚ ਸਤਿਗੁਰੂ ਜੀ ਫਰਮਾਨ ਕਰ ਰਹੇ ਨੇ, ਆਓ ਮਨ ਬਿਰਤੀਆਂ ਦੀ ਇਕਾਗਰਤਾ ਦੇ ਨਾਲ ਪਾਵਨ ਪਵਿੱਤਰ ਗੁਰੂ ਕੀ ਗੁਰਬਾਣੀ, ਗੁਰੂ ਕੀ ਗੁਰਬਾਣੀ ਦੀ ਕਥਾ ਵਿਚਾਰ, ਉੱਥੇ ਨਾਲ ਨਾਲ ਭਾਈ ਗੁਰਦਾਸ ਜੀ ਦੇ ਵਾਰਾਂ ਦੇ ਵਿੱਚੋਂ ਜੋ ਸਤਿਗੁਰੂ ਜੀ ਨੇ ਗੁਰਬਾਣੀ ਦੇ ਅੰਦਰ ਦ੍ਰਿਸ਼ਟਾਂਤ ਦਿੱਤਾ ਹੈ, ਉਸ ਦਾ ਖੁਲਾਸਾ ਭਾਈ ਗੁਰਦਾਸ ਜੀ ਨੇ ਆਪਣੀ ਵਾਰਾਂ ਦੇ ਵਿੱਚ ਕੀਤਾ ਹੈ, ਉਹ ਵੀ ਨਾਲ ਨਾਲ ਸਰਵਣ ਕਰੀਏ। ਸਾਰੀ ਹੀ ਸੰਗਤ ਰਸਨਾ ਤੋਂ ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਜ ਇੰਦਰ ਧਿਆਇਓ ਹਰ ਕੀਓ ਮੋਖ। ਗਜ ਇੰਦਰ ਐਰਾਵਤ ਹਾਥੀ, ਗਜ ਇੰਦਰ ਕਹਿੰਦੇ ਨੇ ਐਰਾਵਤ ਹਾਥੀ। ਜਿਸ ਵੇਲੇ ਐਰਾਵਤ ਹਾਥੀ ਨੇ ਪਰਾ ਬਾਣੀ ਦੁਆਰਾ ਪਰਮੇਸ਼ਰ ਨੂੰ ਧਿਆਇਓ, ਧਿਆਉਣਾ ਕੀਤਾ ਸੀ, ਹਰ ਕੀਓ ਮੋਖ, ਤਦੋਂ ਹਰ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨੇ ਤੰਦੂਏ ਦੀਆਂ ਤਾਰਾਂ ਕੱਟ ਕੱਟ ਕੇ ਉਸ ਨੂੰ ਮੋਖ ਮੁਕਤ ਕੀਤਾ ਸੀਗਾ। ਜਿਹੜਾ ਵੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਧਿਆਉਂਦਾ, ਅਕਾਲ ਪੁਰਖ ਵਾਹਿਗੁਰੂ ਜੀ ਉਹਦੀ ਸਹਾਇਤਾ ਕਰਦੇ ਨੇ। ਜਿਹੜਾ ਮਨ ਕਰਕੇ ਹਿਰਦੇ ਕਰਕੇ ਧਿਆ ਲੈਂਦਾ ਹੈ, ਜਿਸ ਨੇ ਵੀ ਧਿਆਉਣਾ ਕੀਤਾ। ਇਸ ਵਿੱਚ ਸਤਿਗੁਰੂ ਜੀ ਫਰਮਾਨ ਕਰਦੇ ਨੇ, ਦੱਸ ਰਹੇ ਨੇ ਕਿ ਉਸ ਹਾਥੀ ਨੇ ਧਿਆਉਣਾ ਕੀਤਾ, ਹਾਥੀ ਨੇ।
ਹਾਥੀ ਨੇ ਧਿਆਉਣਾ ਕੀਤਾ ਤੇ ਉਹਦਾ ਵੀ ਸਤਿਗੁਰੂ ਜੀ ਅਕਾਲ ਪੁਰਖ ਵਾਹਿਗੁਰੂ ਜੀ ਨੇ ਉਸ ਨੂੰ ਮੁਕਤ ਕੀਤਾ। ਤੰਦੂਏ ਦੇ ਜਾਲ ਦੇ ਵਿੱਚੋਂ ਫਸੇ ਹੋਏ ਨੂੰ ਅਕਾਲ ਪੁਰਖ ਵਾਹਿਗੁਰੂ ਜੀ ਨੇ ਛਡਾਉਣਾ ਕੀਤਾ। ਇਤਿਹਾਸ ਦੇ ਵਿੱਚ ਸਾਖੀ ਇਸ ਤਰ੍ਹਾਂ ਆਉਂਦੀ ਹੈ, ਕਹਿੰਦੇ ਚੰਦਰਕ ਮੁਨੀ ਹਰੀਹਰ ਖੇਤਰ, ਜੋ ਪਟਨਾ ਸਾਹਿਬ ਜੀ ਤੋਂ 8 ਕੁ ਕਿਲੋਮੀਟਰ ਦੀ ਦੂਰੀ ਤੇ ਹੈ, ਇਹ ਚੰਦਰਕ ਮੁਨੀ ਹਰਿਹਰ ਖੇਤਰ ਦੇ ਵਿੱਚ ਸੁੰਦਰ ਕੁਟੀਆ ਬਣਾ ਕਰਕੇ ਰਹਿੰਦਾ ਸੀ, ਤਪ ਕਰਦਾ ਸੀ। ਇਸ ਨੇ ਆਪਣੀ ਕੁਟੀਆ ਦੇ ਕੋਲ ਹੀ ਇੱਕ ਫੁੱਲਾਂ ਦੀ ਬਗੀਚੀ ਬਣਾਈ ਹੋਈ ਸੀ। ਕਹਿੰਦੇ ਇੱਕ ਦਿਨ ਰਾਜਾ ਰਾਜ ਮਦ ਵਿੱਚ ਮਸਤ ਹੋਇਆ, ਹਾਥੀ ਦੀ ਸਵਾਰੀ ਕਰਕੇ ਉੱਥੇ ਆ ਗਿਆ। ਉਹਦੇ ਹਾਥੀ ਆ ਕਰਕੇ ਬਗੀਚੀ ਦੇ ਸਾਰੇ ਫੁੱਲ ਜਿਹੜੇ ਸਨ, ਵੇਲਾਂ ਸਾਰੀਆਂ ਤੋੜ ਮਰੋੜ ਦਿੱਤੀਆਂ, ਖਰਾਬ ਕਰ ਦਿੱਤੀਆਂ। ਇਹ ਦੇਖ ਕਰਕੇ ਚੰਦਰਕ ਮੁਨੀ ਨੇ ਉਸ ਰਾਜੇ ਨੂੰ ਸਰਾਪ ਦੇਣਾ ਦਿੱਤਾ ਕਿ ਤੈਨੂੰ ਹਾਥੀ ਦੀ ਸਵਾਰੀ ਦਾ ਬਹੁਤ ਮਾਣ ਹੈ, ਜਾ ਤੂੰ ਹਾਥੀ ਬਣ। ਉਸ ਰਾਜੇ ਦਾ ਇੱਕ ਭਰਾ ਜਿਹੜਾ ਸੀ, ਕਹਿੰਦੇ ਉਹ ਵੀ ਬੜਾ ਸ਼ਰਾਰਤੀ ਸੀਗਾ। ਇਸ ਚੰਦਰਕ ਮੁਨੀ ਨੇ ਰਾਜੇ ਨੂੰ ਸਰਾਪ ਦੇਣਾ ਕੀਤਾ। ਤਪ ਇਹ ਕਰਦਾ ਸੀਗਾ। ਇਹਨਾਂ ਲੋਕਾਂ ਨੇ ਤਪ ਤੇ ਬੜੇ ਕੀਤੇ, ਪਰ ਇਹ ਇੱਥੇ ਤੱਕ ਹੀ ਰਹਿ ਗਏ, ਕਿਸੇ ਨੂੰ ਵਰ ਦੇ ਦਿੱਤਾ, ਕਿਸੇ ਨੂੰ ਸਰਾਪ ਦੇ ਦਿੱਤਾ। ਜੋ ਆਪਣਾ ਕੋਈ ਕਮਾਈ ਕੀਤੀ ਹੁੰਦੀ ਸੀ, ਕਿਸੇ ਨੂੰ ਸਰਾਪ ਦੇ ਦੇਣਾ, ਮਾੜਾ ਬਚਨ ਬੋਲ ਦੇਣਾ, ਉੱਥੇ ਤੱਕ ਹੀ ਖਤਮ ਕਰ ਦੇਣਾ। ਇਸ ਨੇ ਰਾਜੇ ਨੂੰ ਸਰਾਪ ਦਿੱਤਾ ਵੀ ਤੈਨੂੰ ਬੜਾ ਹੰਕਾਰ ਆ, ਤੂੰ ਹਾਥੀ ਤੇ ਚੜ੍ਹ ਕਰਕੇ ਆਇਆ, ਜਾ ਤੂੰ ਹਾਥੀ ਦੀ ਜੂਨੇ ਪਵੇਂਗਾ। ਇਸੇ ਰਾਜੇ ਦਾ ਭਰਾ ਸੀ ਕਹਿੰਦੇ ਦੂਸਰਾ, ਉਹਨੂੰ ਪਤਾ ਲੱਗਾ ਵੀ ਇਹਨੇ ਇਦਾਂ ਕਿਹਾ ਮੇਰੇ ਭਰਾ ਨੂੰ। ਕਹਿੰਦੇ ਹੈਗਾ, ਉਹਦਾ ਵੀ ਮਨ ਸ਼ਰਾਰਤੀ ਸੀਗਾ। ਕਹਿੰਦੇ ਇੱਕ ਦਿਨ ਚੰਦਰਕ ਮੁਨੀ ਜਦੋਂ ਨਦੀ ਤੇ ਇਸ਼ਨਾਨ ਕਰਨ ਵਾਸਤੇ ਵੜਿਆ ਨਦੀ ਦੇ ਵਿੱਚ, ਤੇ ਉਹ ਰਾਜੇ ਦੇ ਭਰਾ ਨੇ ਉਸਨੇ ਪਾਣੀ ਵਿੱਚ ਵੜ ਕਰਕੇ ਚੰਦਰਕ ਮੁਨੀ ਦੀ ਪੈਰ ਦੀ ਅੱਡੀ ਜਿਹੜੀ ਆ ਥੱਲਿਓਂ ਜਾ ਕਰਕੇ ਫੜ ਲਈ ਹੈ। ਤੇ ਚੰਦਰਕ ਮੁਨੀ ਜਿਹੜਾ ਹੈ ਨਾ, ਉਹ ਗ੍ਰਾਹਗੀਰ ਗ੍ਰਾਹਗੀਰੀ ਦਾ ਰੌਲਾ ਪਾਇਆ ਉਸ ਨੇ। ਭਾਵ ਗ੍ਰਾਹਗੀਰ ਕਹਿੰਦੇ ਨੇ ਤੰਦੂਏ ਨੂੰ, ਤੰਦੂਆ ਤੰਦੂਆ ਕਰਕੇ ਰੌਲਾ ਪਾ ਲਿਆ ਕਿ ਮੈਨੂੰ ਤੰਦੂਏ ਨੇ ਪਕੜ ਲਿਆ। ਤਾਂ ਉਹ ਪਾਣੀ ਵਿੱਚੋਂ ਜਦੋਂ ਨਿਕਲ ਕੇ ਕਹਿਣ ਲੱਗਾ ਕਿ ਮੈਂ ਉਸੇ ਰਾਜੇ ਦਾ ਭਰਾ ਹਾਂ ਜਿਸ ਨੂੰ ਤੂੰ ਹਾਥੀ ਬਣਨ ਦਾ ਸਰਾਪ ਦਿੱਤਾ ਆ। ਤੇ ਚੰਦਰਕ ਮੁਨੀ ਨੇ ਇਸ ਨੂੰ ਫਿਰ ਗ੍ਰਾਹਗੀਰ ਭਾਵ ਤੰਦੂਆ ਬਣਨ ਦਾ ਸਰਾਪ ਦੇ ਦਿੱਤਾ। ਕਹਿੰਦਾ ਤੂੰ ਮੇਰੇ ਨਾਲ ਇਦਾਂ ਕੀਤਾ, ਤੰਦੂਆ ਬਣ ਕੇ ਮੈਨੂੰ ਡਰਾਇਆ ਆ, ਮੇਰਾ ਪੈਰ ਅੱਡੀ ਪਕੜ ਕਰਕੇ ਵੀ ਤੰਦੂਆ ਆ, ਕਹਿਣਾ ਕੀਤਾ, ਜਾ ਤੂੰ ਤੰਦੂਏ ਦੀ ਜੂਨ ਦੇ ਵਿੱਚ ਪਵੇਂਗਾ। ਇਸੇ ਪ੍ਰਕਾਰ ਕਹਿੰਦੇ ਇਹ ਦੋਵੇਂ ਚੰਦਰਕ ਮੁਨੀ ਦੇ ਸਰਾਪ ਕਰਕੇ ਨਾ ਹਾਥੀ ਤੇ ਤੰਦੂਆ ਦੋਵੇਂ ਭਰਾ ਬਣ ਗਏ, ਹਾਥੀ ਤੇ ਤੰਦੂਆ।
ਇਸੇ ਤਰ੍ਹਾਂ ਫਿਰ ਇਸੇ ਸਥਾਨ ਤੇ ਕਹਿੰਦੇ ਇੱਕ ਦਿਨ ਹਾਥੀ ਆਪਣੇ ਪਰਿਵਾਰ ਨੂੰ ਲੈ ਕਰਕੇ ਹਰੀਹਰ ਖੇਤਰ ਵਾਲੇ ਸਥਾਨ ਦੇ ਉੱਤੇ ਪਾਣੀ ਪੀਣ ਵਾਸਤੇ ਪੁੱਜਾ। ਉਹਦਾ ਪਰਿਵਾਰ ਵੀ ਨਾਲ ਆ ਹਾਥੀ ਦਾ। ਉਹ ਬਾਕੀ ਤੇ ਬਾਹਰ ਖੜ੍ਹ ਗਏ, ਕਿਨਾਰੇ ਤੇ ਖੜ੍ਹ ਗਏ ਛੱਡ ਕੇ, ਆਪ ਪਾਣੀ ਵਿੱਚ ਵੜ ਗਿਆ ਪਾਣੀ ਪੀਣ ਵਾਸਤੇ। ਜਦੋਂ ਪਾਣੀ ਦੇ ਵਿੱਚ ਵੜਿਆ ਤੇ ਉਸੇ ਹੀ ਤੰਦੂਏ ਨੇ ਇਸ ਨੂੰ ਪਕੜ ਲਿਆ। ਤੰਦੂਏ ਨੇ ਪਕੜ ਲਿਆ ਕਿਉਂਕਿ ਇਹਨਾਂ ਨੂੰ ਸਰਾਪ ਹੋਇਆ ਸੀਗਾ। ਕਹਿੰਦੇ ਇਸ ਨੇ ਤੰਦੂਏ ਨੇ ਪਕੜ ਲਿਆ ਕਿਉਂਕਿ ਇੱਕ ਤੰਦੂਆ ਜਿਹੜਾ ਹੁੰਦਾ ਨਾ, ਤੰਦੂਆ, ਇਹ 8 ਤੰਦਾਂ ਭੁਜਾਵਾਂ ਲੱਤਾਂ ਵਾਲਾ ਹੁੰਦਾ, ਇਹਦੀਆਂ 8 ਲੱਤਾਂ ਹੁੰਦੀਆਂ ਨੇ। ਉਹ ਤਾਰਾਂ ਵਰਗੀਆਂ ਹੁੰਦੀਆਂ, ਅੱਗਿਓਂ ਤਾਰਾਂ ਜਿੱਦਾਂ ਹੁੰਦੀਆਂ ਨੇ। ਇਹ ਵੈਸੇ ਸਮੁੰਦਰ ਦਾ ਜੀਵ ਆ, ਪਾਣੀ ਦੇ ਵਿੱਚ ਰਹਿੰਦਾ ਆ, ਸਮੁੰਦਰੀ ਜੀਵ ਕਹਿੰਦੇ ਇਸ ਨੂੰ। ਤੇ ਇਸ ਦੀ ਕਹਿੰਦੇ ਜਿਹੜੀ ਹੈ ਇਹਦੀਆਂ ਤਾਰਾਂ ਦੇ ਸਮੇਤ, ਤੰਦਾਂ ਦੇ ਸਮੇਤ ਇਹਦੀ ਲੰਬਾਈ ਜਿਹੜੀ ਆ 14 ਕੁ ਫੁੱਟ ਦੇ ਕਰੀਬ ਜਿਹੜੀ ਇਹਦੀ ਲੰਬਾਈ ਹੁੰਦੀ ਹੈ ਸਾਰੀ, 14 ਕੁ ਫੁੱਟ ਦਾ ਹੁੰਦਾ ਹੈ। ਇਹਦੇ ਵਿੱਚ ਬਲ ਇੰਨਾ ਹੁੰਦਾ, ਜਿਸ ਨੂੰ ਵੀ ਪਕੜ ਲੈਂਦਾ ਮੁੜ ਕੇ ਛੱਡਦਾ ਨਹੀਂ। ਤਾਰਾਂ, ਇਹਦੀਆਂ ਤਾਰਾਂ ਦੇ ਵਿੱਚ ਬਹੁਤ ਜ਼ੋਰ ਹੁੰਦਾ ਆ। ਜਿਸ ਨੂੰ ਵੀ ਆਪਣੀਆਂ ਤਾਰਾਂ ਦੇ ਵਿੱਚ ਜਕੜ ਲੈਂਦਾ ਫਿਰ ਛੱਡਦਾ ਨਹੀਂ। ਹਾਥੀ ਦੇ ਵਿੱਚ ਭਾਵੇਂ ਬਹੁਤ ਤਾਕਤ ਹੁੰਦੀ ਆ, ਬੜਾ ਜ਼ੋਰ ਹੁੰਦਾ ਹਾਥੀ ਦੇ ਵਿੱਚ, ਪਰ ਤੰਦੂਆ ਜਦੋਂ ਹਾਥੀ ਨੂੰ ਪਕੜ ਲੈਂਦਾ ਫਿਰ ਹਾਥੀ ਤੋਂ ਛੁੱਟਿਆ ਨਹੀਂ ਜਾਂਦਾ ਉਹਦੇ ਕੋਲੋਂ। ਹੁਣ ਜਦੋਂ ਤੰਦੂਏ ਨੇ ਪਕੜ ਲਿਆ, ਹਾਥੀ ਨੇ ਦੇਖਿਆ ਵੀ ਤੰਦੂਆ, ਕਿਉਂਕਿ ਹਾਥੀ ਨੂੰ ਤੰਦੂਆ ਹੀ ਮਾਰ ਸਕਦਾ, ਹੋਰ ਕੋਈ ਜੀਵ ਹਾਥੀ ਨੂੰ ਨਹੀਂ ਪਕੜ ਸਕਦਾ। ਤੰਦੂਏ ਨੇ ਪਕੜ ਲਿਆ, ਹਾਥੀ ਨੇ ਦੇਖਿਆ ਵੀ ਹੁਣ ਤੇ ਮੌਤ ਸਾਹਮਣੇ ਹੀ ਆ, ਮੌਤ ਅਟੱਲ ਆ ਨਾ, ਐਨ ਮੌਤ ਸਾਹਮਣੇ ਆ ਗਈ ਆ ਵੀ ਹੁਣ ਮੌਤ। ਤੰਦੂਏ ਨੇ ਉਸ ਨੂੰ ਹੇਠਾਂ ਨੂੰ ਖਿੱਚਣਾ ਸ਼ੁਰੂ ਕਰ ਦਿੱਤਾ। ਹਾਥੀ ਨੇ ਆਪਣੀ ਸੁੰਡ ਉੱਪਰ ਨੂੰ ਕੀਤੀ ਆ। ਜਦੋਂ ਖਿੱਚ ਰਿਹਾ ਤੇ ਹਾਥੀ ਆਪਣਾ ਜ਼ੋਰ ਤੇ ਲਾਉਂਦਾ, ਪਰ ਉਹਦੇ ਅੱਗੇ ਜ਼ੋਰ ਚੱਲਦਾ ਨਹੀਂ। ਜ਼ੋਰ ਆਪਣਾ ਬੜਾ ਮਾਰਦਾ ਪਰ ਜ਼ੋਰ ਚੱਲਦਾ ਨਹੀਂ। ਡੁੱਬਣ ਦੇ ਕਿਨਾਰੇ ਤੇ ਆ ਗਿਆ। ਜਦੋਂ ਡੁੱਬਣ ਲੱਗਾ ਆ ਪਾਣੀ ਦੇ ਵਿੱਚ, ਕਹਿੰਦੇ ਜਦੋਂ ਕੋਈ ਰਸਤਾ ਨਾ ਰਹਿ ਜਾਵੇ, ਬਾਹਰ ਉਹਦੇ ਪਰਿਵਾਰ ਵਾਲਾ ਜਿਹੜਾ ਸੀ, ਉਹਦੇ ਹਾਥੀ ਦੇ ਬੱਚੇ ਵੀ ਸੀ, ਹਥਣੀ ਵੀ ਨਾਲ। ਜਦੋਂ ਦੇਖਿਆ ਹਾਥੀ ਡੁੱਬ ਰਿਹਾ, ਤੰਦੂਏ ਨੇ ਪਕੜ ਲਿਆ ਇਸ ਨੂੰ, ਸਾਰੇ ਭੱਜ ਗਏ ਛੱਡ ਕਰਕੇ, ਸਾਰੇ ਭੱਜ ਗਏ। ਹੁਣ ਕੋਈ ਵੀ ਸਹਾਇਤਾ ਕਰਨ ਵਾਲਾ ਨਹੀਂ ਰਿਹਾ। ਕਹਿੰਦੇ ਹਾਥੀ ਨੇ ਆਪਣਾ ਮੂੰਹ ਉੱਪਰ ਨੂੰ ਕਰਕੇ, ਸੁੰਡ ਉੱਪਰ ਨੂੰ ਕਰਕੇ ਤੇ ਹੁਣ ਪਰਮੇਸ਼ਰ ਨੂੰ ਯਾਦ ਕੀਤਾ, ਪਰਮੇਸ਼ਰ ਨੂੰ। ਗੁਰਬਾਣੀ ਦੇ ਅੰਦਰ ਬੜੀ ਵਾਰਾਂ ਇਹ ਸਤਿਗੁਰੂ ਜੀ ਨੇ ਉਦਾਹਰਨ ਦਿੱਤੀ ਹੈ, ਇਹ ਦੱਸਿਆ ਆ। ਹਾਥੀ ਦੀ ਬੜੀ ਵਾਰਾਂ ਇਸ ਦੀ ਗੱਲ ਆਈ ਹੈ। ਨੌਵੇਂ ਪਾਤਸ਼ਾਹ ਮਹਾਰਾਜ ਜੀ ਨੇ ਸ਼ਬਦਾਂ ਦੇ ਵਿੱਚ ਵੀ ਆਪ ਜੀ ਨੇ ਸਰਵਣ ਕੀਤਾ।
ਕਹਿੰਦੇ ਹਾਥੀ ਨੇ ਫਿਰ ਪਰਮੇਸ਼ਰ ਨੂੰ ਯਾਦ ਕੀਤਾ, ਅਕਾਲ ਪੁਰਖ ਨੂੰ ਯਾਦ ਕੀਤਾ ਕਿ ਪਰਮੇਸ਼ਰ, ਹੁਣ ਕੋਈ ਵੀ ਮੇਰਾ ਸਹਾਇਤਾ ਕਰਨ ਵਾਲਾ ਨਹੀਂ ਰਿਹਾ, ਕੋਈ ਵੀ ਮੈਨੂੰ ਤੰਦੂਏ ਤੋਂ ਛੁਡਾ ਨਹੀਂ ਸਕਦਾ, ਪਰ ਇੱਕ ਤੂੰ ਹੀ ਹੈ ਅਕਾਲ ਪੁਰਖ ਵਾਹਿਗੁਰੂ ਜੀ, ਤੂੰ ਮੈਨੂੰ ਛੁਡਾ ਸਕਦਾ, ਤੂੰ ਮੈਨੂੰ ਬਚਾ ਸਕਦਾ, ਤੂੰ ਮੇਰੀ ਸਹਾਇਤਾ ਕਰ ਸਕਦਾ। ਤੇ ਹੁਣ ਜਿਹੜੀ ਹੈ ਇਹਨੂੰ ਤੇ ਅਰਦਾਸ ਕਹਿੰਦੇ ਆ ਨਾ, ਜਿਹੜਾ ਹਿਰਦੇ ਦੇ ਅੰਦਰੋਂ ਕੋਈ ਵੀ ਹਿਰਦੇ ਦੇ ਅੰਦਰੋਂ ਪੁਕਾਰ ਕਰਨੀ, ਪੁਕਾਰ, ਉਹਨੂੰ ਕਹਿੰਦੇ ਅਰਦਾਸ। ਹਿਰਦੇ ਦੇ ਅੰਦਰੋਂ ਪੁਕਾਰਿਆ ਪਰਮੇਸ਼ਰ ਨੂੰ, ਤੇ ਕਹਿੰਦੇ ਪਰਮੇਸ਼ਰ ਨੇ ਤੰਦੂਏ ਦੀਆਂ ਸਾਰੀਆਂ ਤਾਰਾਂ ਉਸੇ ਵੇਲੇ ਕੱਟ ਦਿੱਤੀਆਂ ਨੇ। ਉਸੇ ਵੇਲੇ ਤਾਰਾਂ ਕੱਟੀਆਂ ਗਈਆਂ ਤੇ ਤੰਦੂਏ ਦੇ ਜਾਲ ਦੇ ਵਿੱਚੋਂ ਪਕੜਿਆ ਹੋਇਆ, ਉਹਦੀਆਂ ਤਾਰਾਂ ਦੇ ਵਿੱਚੋਂ ਇਹ ਮੁਕਤ ਹੋ ਗਿਆ ਹਾਥੀ, ਮੁਕਤ ਹੋ ਗਿਆ ਤੇ ਹਾਥੀ ਬਾਹਰ ਆ ਗਿਆ, ਉਹਦਾ ਬਚਾਅ ਹੋ ਗਿਆ, ਬਚ ਗਿਆ। ਉਸ ਨੂੰ ਸਤਿਗੁਰੂ ਜੀ ਨੇ ਗੁਰਬਾਣੀ ਦੇ ਅੰਦਰ ਜ਼ਿਕਰ ਕੀਤਾ ਉਸ ਦਾ ਵੀ ਗਜ ਇੰਦਰ ਧਿਆਇਓ ਹਰ ਕੀਓ ਮੋਖ। ਉਸ ਹਾਥੀ ਨੇ ਪਰਮੇਸ਼ਰ ਨੂੰ ਧਿਆਉਣਾ ਕੀਤਾ ਤੇ ਹਰ ਕੀਓ, ਹਰੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨੇ ਮੋਖ ਉਸ ਨੂੰ ਮੁਕਤ ਕੀਤਾ। ਤੰਦੂਏ ਦੇ ਪਕੜੇ ਹੋਏ ਨੂੰ, ਤੰਦੂਏ ਦੀਆਂ ਤਾਰਾਂ ਦੇ ਵਿੱਚੋਂ ਉਸ ਨੂੰ ਮੁਕਤੀ।